ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jaspreet Punjabi boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਕੱਫ ਵਾਲੀ ਬਾਂਹ ਬਣਾਉਣੀ, ਜਿਹੜੀ ਆਪਣੀਆਂ ਬਜ਼ੁਰਗ ਮਾਤਾ ਪਹਿਨਦੀਆਂ ਉਹ ਵਾਲੀ। ਉਹਦੀ ਪਹਿਲਾਂ ਆਪਾਂ ਕਟਾਈ ਕਰਾਂਗੇ, ਫਿਰ ਆਪਾਂ ਬਣਾ ਕੇ ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਬਣਦੀ ਆ। ਆਪਣੀ ਬਾਂਹ ਦੀ ਲੰਬਾਈ ਹੈਗੀ ਜੀ ਬਾਈ ਇੰਚ ਤੇ ਦੋ ਇੰਚ ਦੀ ਆਪਣੀ ਕਫ ਲੱਗੂਗੀ ਮੂਹਰੇ, ਤੇ ਆਪਾਂ ਇੱਕੀ ਇੰਚ ਦੀ ਕਟਾਈ ਕਰਾਂਗੇ ਬਾਂਹ ਦੀ। ਦੋ ਇੰਚ ਕੱਟ ਕੇ ਵੀਹ ਇੰਚ ਆਪਣੀ ਬਾਂਹ ਤਿਆਰ ਰਹੂਗੀ ਜੀ। ਇੱਕੀ ਇੰਚ ਦੀ ਆਪਾਂ ਕਟਾਈ ਕਰਾਂਗੇ। ਅੱਧਾ ਇੰਚ ਇੱਧਰਲੀ ਸਾਈਡ ਤੋਂ ਆਊਗਾ ਵਿੱਚ, ਅੱਧਾ ਇੱਧਰਲੀ ਤੋਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕੀ ਇੰਚ ਤੇ ਨਿਸ਼ਾਨ ਲਾ ਲਿਆ। ਇਧਰੋਂ ਵੀ ਥੋੜਾ ਜਿਹਾ ਲਾਵਾਂਗੇ। ਮੋਢਾ ਉਹਨਾਂ ਦਾ ਹੈਗਾ ਅੱਠ ਤਿਆਰ, ਆਪਾਂ ਰੱਖਾਂਗੇ ਜੀ ਸਵਾ ਨੌ, ਸਵਾ ਸਵਾ ਇੰਚ ਆਪਾਂ ਵੱਧ ਰੱਖਦੇ ਹੁੰਦੇ ਹਾਂ, ਕਈ ਵਾਰੀ ਖੁੱਲਾ ਕਰਨਾ ਪੈ ਸਕਦਾ ਤਾਂ ਕਰਕੇ। ਤੇ ਇਧਰੋਂ ਆਪਾਂ ਕਾਟ ਪਾਵਾਂਗੇ ਜੀ ਢਾਈ ਇੰਚ ਦੀ, ਇਸ ਤਰ੍ਹਾਂ ਇੱਥੋਂ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਆ ਗਏ ਮੂਹਰੇ, ਮੂਹਰੀ ਕੰਨੀ। ਮੂਹਰੀ ਰੱਖਣੀ ਆ ਆਪਾਂ ਜੀ ਸੱਤ, ਕਫ ਉਹਨਾਂ ਦੀ ਹੈਗੀ ਅੱਠ, ਉਦੋਂ ਇੱਕ ਇੰਚ ਘਟਾ ਕੇ ਸੱਤ ਰੱਖਾਂਗੇ। ਕਫ ਡਬਲ ਤਾਂ ਉਹਨਾਂ ਦੀ ਚਾਰ ਹੀ ਹੈ ਜੀ, ਮੋੜ ਕੇ ਤਾਂ ਸਿੰਗਲ ਅੱਠ ਹੋਊਗੀ, ਤੇ ਕੁਛ ਆਪਣੇ ਵਲ ਪੈ ਜਾਣਗੇ ਜੀ ਤਿੰਨ ਇੰਚ ਦੇ, ਤੇ ਚਾਰ ਇੰਚ ਆਪਾਂ ਕਫ ਤਿਆਰ ਰਹਿ ਜੂਗੀ ਮੂਹਰੋਂ। ਠੀਕ ਹੈ ਜੀ। ਇਹ ਮੂਹਰੋਂ ਖੁੱਲੀ ਹੁੰਦੀ ਹੈ, ਜੇ ਉਹ ਜ਼ਿਆਦੇ ਭਾਰੀ ਹੋਣ ਫਿਰ ਜ਼ਿਆਦਾ ਖੁੱਲੀ ਰੱਖ ਸਕਦੇ ਆਪਾਂ। ਇਹ ਆਪਣਾ ਠੀਕ ਜਿਹਾ ਹੀ ਨਾਪ ਆ ਜੀ। ਇਸ ਤਰ੍ਹਾਂ ਨਿਸ਼ਾਨ ਲਾ ਲਿਆ ਆਪਾਂ ਹੁਣ। ਇਹ ਇੱਥੋਂ ਬਾਂਹ ਖੁੱਲੀ ਰਹੂਗੀ ਆਹ ਵਾਲੀ ਸਾਰੀ। ਇਹਦੀ ਹੁਣ ਆਪਾਂ ਕਟਿੰਗ ਕਰ ਦਿੰਨੇ। ਹੁਣ ਇਹਦੀ ਆਪਾਂ ਪਾ ਦਾਂਗੇ ਇੱਥੋਂ ਇਸ ਤਰ੍ਹਾਂ ਕਾਟ, ਦੋ ਪੱਲੇ ਉੱਪਰਲੇ ਚੱਕ ਕੇ।
ਇੱਥੇ ਟੱਕ ਦਾ ਨਿਸ਼ਾਨ ਲਾ ਲਾਂਗੇ। ਹੁਣ ਆ ਮੂਹਰੋਂ ਥੋੜਾ ਜਿਹਾ ਫਾਲਤੂ ਕੱਪੜਾ ਸੀ, ਉਹਦੀ ਕਟਿੰਗ ਕਰ ਦਿੰਨੇ ਆ। ਇਹਦੇ ਵੀ ਆਪਾਂ ਸੈਂਟਰ ਵਿੱਚ ਇੱਥੇ ਟੱਕ ਲਾ ਲੈਣੇ ਜੀ, ਇਸ ਤਰ੍ਹਾਂ ਆਪਣੀ ਬਾਂਹ ਦਾ ਸੈਂਟਰ ਹੋ ਜੂ। ਹੁਣ ਆਪਾਂ ਇੱਥੇ ਸਾਢੇ ਤਿੰਨ ਇੰਚ ਤੇ ਇੱਕ ਟੱਕ ਲਾਉਣਾ, ਜਿੱਥੋਂ ਜਿੱਥੋਂ ਆਪਾਂ ਮੋੜਾਂਗੇ ਬਾਹਾਂ। ਠੀਕ ਹੈ ਜੀ, ਇਹ ਤਾਂ ਆਪਣੀ ਹੋ ਗਈ ਕਟਿੰਗ। ਹੁਣ ਆਪਾਂ ਬਣਾ ਕੇ ਵੀ ਦਿਖਾਉਣੇ ਆ ਤੁਹਾਨੂੰ। ਆਹ ਆਪਣੀ ਕਾਫ ਆ ਜੀ, ਇਹ ਕਾਫ ਆਪਣੀਆਂ ਵਰਕ ਵਾਲੀਆਂ ਸੀ, ਵਰਕ ਕਰਵਾਇਆ ਸੀ ਉਹਨਾਂ ਨੇ। ਫਿਰ ਆਪਾਂ ਪ੍ਰੈਸ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਕਰੀਜ ਬਣਾ ਲਈ ਇਹਦੀ। ਇਹਦੇ ਵਿੱਚ ਕੁਝ ਵੀ ਨਹੀਂ ਪਾਇਆ ਪੇਸਟਿੰਗ ਪੇਪਰ ਵਗੈਰਾ। ਇਹ ਪਹਿਲਾਂ ਹੀ ਬਹੁਤ ਕੁਛ ਕੱਪੜਾ ਮੋਟਾ, ਕੁਛ ਕਢਾਈ ਕਰਕੇ ਮੋਟਾ ਹੋ ਗਿਆ ਜੀ। ਫਿਰ ਕਾਫ ਆਪਣੀ ਜ਼ਿਆਦਾ ਮੋਟੀ ਹੋ ਜੂਗੀ ਜੇ ਆਪਾਂ ਇਹਦੇ ਵਿੱਚ ਕੁਛ ਹੋਰ ਪੇਸਟਿੰਗ ਪੇਪਰ ਵਗੈਰਾ ਪਾ ਲੈਂਦੇ। ਹੁਣ ਆਪਾਂ ਇਹਨੂੰ ਤੁਹਾਨੂੰ ਬਣਾ ਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਬਣੂਗੀ। ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ ਜੀ, ਜਿਹੜੀ ਆ ਆਪਣੀਆਂ ਟੱਕ ਲਾਏ ਸੀ ਜਿੱਥੋਂ ਕੰਨੀਆਂ, ਇੱਥੋਂ ਥੋੜਾ ਥੋੜਾ ਮੋੜ ਲੈਣਾ, ਬਰੀਕ ਬਰੀਕ ਸਿਲਾਈ ਲਾ ਲਾਂਗੇ ਆਪਾਂ ਇਹਦੇ ਤੇ। ਆਹ ਦੇਖੋ ਜੀ, ਇਸ ਤਰ੍ਹਾਂ ਟੱਕ ਤੱਕ ਸਿਲਾਈ ਲਾ ਲਾਂਗੇ ਬਰੀਕ ਬਰੀਕ। ਇਸੇ ਤਰ੍ਹਾਂ ਹੀ ਇੱਧਰਲੀ ਸਾਈਡ ਤੋਂ ਆਹ ਆਪਣਾ ਟੱਕ ਆ, ਇੱਥੋਂ ਇਸ ਤਰ੍ਹਾਂ ਐ ਮੋੜ ਲਾਂਗੇ ਇਹਨੂੰ। ਹੁਣ ਆਹ ਆਪਣੀ ਕਫ ਆ ਜੀ, ਇਹਦੇ ਆਪਾਂ ਆਹ ਆਪਣਾ ਬਾਹਰਲੀ ਸਾਈਡ ਆਊਗਾ, ਕਢਾਈ ਵਾਲਾ ਪਾਸਾ ਉੱਪਰ ਆਊਗਾ, ਆਹ ਵਾਲਾ ਪਾਸਾ ਹੇਠਾਂ ਆਊਗਾ। ਜਿਹੜਾ ਆਪਣਾ ਪਾਸਾ ਹੇਠਾਂ ਆਊਗਾ ਉਹਦੇ ਤੇ ਤੁਸੀਂ ਕੀ ਕਰਨਾ, ਜਿੰਨੀ ਆਪਾਂ ਤਿਆਰ ਰੱਖਣੀ ਆ, ਅੱਠ ਇੰਚ ਆਪਾਂ ਕਫ ਤਿਆਰ ਕਰ ਰੱਖਣੀ ਆ, ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ। ਪੈਨ ਨਾਲ ਲਾ ਲੈਂਦੇ ਹਾਂ ਇੱਥੇ, ਉਧਰੋਂ ਇੱਥੇ। ਆਹ ਦੇਖੋ ਜੀ, ਆਪਣੇ ਨਿਸ਼ਾਨ ਲੱਗ ਗਏ, ਕਿ ਇੱਧਰ ਲੱਗ ਗਿਆ ਕਿ ਇੱਧਰ ਲੱਗ ਗਿਆ। ਹੁਣ ਇਹਨੂੰ ਆਪਾਂ ਲਾਉਣੇ ਆ, ਇਹਨੂੰ ਇਸ ਤਰ੍ਹਾਂ ਕਰ ਲੈਣਾ ਤੁਸੀਂ। ਆ ਵੀ ਆਪਣਾ ਸਿੱਧਾ ਹੋਣਾ ਚਾਹੀਦਾ ਕੱਪੜਾ ਤੇ ਆਹ ਵਾਲਾ ਵੀ ਸਿੱਧਾ। ਆਹ ਨਿਸ਼ਾਨ ਦੇ ਬਿਲਕੁਲ ਕੋਲੇ ਰੱਖਣਾ ਨਾਲ ਅੰਦਰਲੇ ਪਾਸੇ, ਇਹ ਨਿਸ਼ਾਨ ਆਪਣਾ ਬਾਹਰਲੀ ਸਾਈਡ ਤੇ ਆਉਣਾ ਚਾਹੀਦਾ।
ਹੁਣ ਆਪਾਂ ਪਾਉਣੇ ਆ ਜੀ ਵਲ। ਹੁਣ ਆਪਾਂ ਪਾਉਣੇ ਆ ਵਲ ਇਹਦੇ ਤੇ। ਨਿਸ਼ਾਨ ਵਾਲੇ ਤੋਂ ਆਪਾਂ ਉਰਲੀ ਸਾਈਡ ਤੇ ਰੱਖ ਲਿਆ ਇਹਨੂੰ ਕੱਪੜਾ, ਬਾਂਹ ਆਪਣੀ, ਤੇ ਇਸ ਤਰ੍ਹਾਂ ਬਰੀਕ ਬਰੀਕ ਵਲ ਪਾਉਣੇ ਆ। ਤਿੰਨ ਇੱਧਰਲੀ ਸਾਈਡ ਤੇ ਪੈਣਗੇ, ਇੱਕ ਸੈਂਟਰ 'ਚ ਪਊਗਾ, ਤਿੰਨ ਉੱਧਰਲੀ ਸਾਈਡ ਤੇ, ਸੱਤ ਵਲ ਪੈਣਗੇ ਆਪਣੇ ਇਸ ਤਰ੍ਹਾਂ। ਹੁਣ ਆਹ ਟੱਕ ਵਾਲਾ ਵਲ ਆਊਗਾ ਜਿਹੜਾ, ਇਹ ਇਸ ਟੱਕ ਦੇ ਬਰਾਬਰ ਆਉਣਾ ਚਾਹੀਦਾ, ਫਿਰ ਆਪਣਾ ਬਾਂਹ ਵਾਲਾ ਕੱਪੜਾ ਅੱਧਾ ਉੱਧਰ ਆ ਜਾਊਗਾ, ਅੱਧਾ ਉੱਧਰ ਆ ਜਾਊਗਾ। ਇਸ ਤਰ੍ਹਾਂ ਹੁਣ ਇਹਨੂੰ ਇੱਥੇ ਰੱਖ ਲਿਆ ਟੱਕ ਦੇ ਅੰਦਰਲੇ ਪਾਸੇ ਕੱਪੜੇ ਨੂੰ, ਆਹ ਵਾਲਾ ਇਸ ਤਰ੍ਹਾਂ ਐਂ ਪਾ ਦੇਣਾ। ਆਹ ਦੇਖੋ ਜੀ, ਵਲ ਆਪਣੇ ਪੈ ਗਏ। ਹੁਣ ਆਪਾਂ ਇਹਨੂੰ ਪਹਿਲਾਂ ਇਸ ਤਰ੍ਹਾਂ ਐਵੇਂ ਮੋੜ ਲੈਣਾ, ਇੱਕ ਸਿਲਾਈ ਇੱਧਰਲੀ ਸਾਈਡ ਲਾ ਦੇਣੀ ਆ, ਫਿਰ ਦੂਸਰੀ ਸਾਈਡ ਤੇ ਲਾ ਦੇਣੀ ਆ। ਉਸੇ ਤਰ੍ਹਾਂ ਹੀ ਇੱਧਰਲੀ ਸਾਈਡ ਤੇ ਸਿਲਾਈ ਲਾ ਦੇਣੀ ਹੈ, ਬਿਲਕੁਲ ਇਹਦੇ ਨਾਲੋਂ ਕੰਨੀ ਦੇ, ਜਿੱਥੇ ਆਪਾਂ ਬਾਂਹ ਦੀ ਸਿਲਾਈ ਆਈ ਸੀ ਉਸ ਦੇ ਨਾਲ ਤੋਂ ਮਾਰਨੀ ਹੈ ਸਿਲਾਈ। ਵਿੱਚੋਂ ਕਟਿੰਗ ਕਰਕੇ ਫਾਲਤੂ ਕੱਪੜਾ ਇੱਥੋਂ ਵੀ ਇਸ ਤਰ੍ਹਾਂ ਚੁੰਡ ਕਟਿੰਗ ਕਰਕੇ ਹੁਣ ਇਹਨੂੰ ਸਿੱਧਾ ਕਰ ਲੈਂਦੇ ਆਪਾਂ। ਇਸ ਤਰ੍ਹਾਂ ਤਿੱਖੀ ਚੀਜ਼ ਨਾਲ ਚੁੰਡ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਹੁਣ ਆਹ ਜਿਹੜੇ ਵਾਲ ਆ ਇਸ ਤਰ੍ਹਾਂ ਸਹੀ ਕਰਕੇ ਅੰਦਰ ਨੂੰ ਇਹਦੇ ਉੱਪਰ ਸਿਲਾਈ ਲਾ ਦਾਂਗੇ। ਹੁਣ ਜਿਹੜੀ ਆਹ ਸਿਲਾਈ ਲਾਉਣੀ ਆ ਆਪਾਂ, ਇਹਦੇ ਨਾਲ ਕੰਨੀ ਦੇ ਉੱਪਰ ਉੱਪਰ ਲਾਉਣੀ, ਨਾ ਇੱਧਰਲੀ ਸਾਈਡ ਤੇ ਲੈਣ ਦੇਣੀ, ਨਾ ਇੱਧਰਲੀ ਸਾਈਡ ਤੇ, ਬਿਲਕੁਲ ਸਹੀ ਲਾਉਣੀ ਹੈ।
ਆ ਦੇਖੋ ਜੀ, ਆਪਣੀ ਕਫ ਲੱਗ ਗਈ ਬਾਂਹ ਦੀ, ਇਸ ਤਰ੍ਹਾਂ ਵਲ ਪੈ ਗਏ। ਤੇ ਹੁਣ ਤੁਹਾਨੂੰ ਇਹਦੀ ਸਿਲਾਈ ਲਾ ਕੇ ਵੀ ਦੱਸਦੀ ਹਾਂ ਕਿਵੇਂ ਲੱਗੂਗੀ ਸਿਲਾਈ ਇਹਦੀ। ਇਸ ਤਰ੍ਹਾਂ ਬਾਂਹ ਨੂੰ ਚੰਗੀ ਤਰ੍ਹਾਂ ਦੂਹਰਾ ਕਰ ਲੈਣਾ ਕੱਪੜੇ ਨੂੰ। ਜਿੰਨਾ ਤੁਹਾਡਾ ਮੋਢਾ, ਤੁਸੀਂ ਇੱਥੋਂ ਐਵੇਂ ਨਾਪ ਕੇ ਆਪਾਂ ਰੱਖਣਾ ਜੀ ਅੱਠ, ਇੱਥੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਓਨਾ ਹੀ ਰੱਖਣਾ ਜਿੱਥੋਂ ਤੱਕ ਆਪਾਂ ਕੱਪੜਾ ਮੋੜਿਆ ਸੀ, ਐਵੇਂ ਨਿਸ਼ਾਨ ਲਾ ਲੈਣਾ। ਤੇ ਬਾਂਹ ਖੁੱਲ੍ਹੀ ਆਊਗੀ ਜੀ, ਇਹਦੀ ਫਿਟਿੰਗ ਨਹੀਂ ਹੁੰਦੀ। ਇੱਥੋਂ ਇੱਕੋ ਜਿਹਾ ਕਰ ਲੈਣਾ ਇਸ ਤਰ੍ਹਾਂ ਫੜ ਕੇ, ਆਪਣੀ ਕਫ ਵੱਧ ਜਾਂ ਘੱਟ ਨਾ ਹੋਵੇ। ਇਹ ਤੇ ਹੁਣ ਸਿਲਾਈ ਲਾ ਦਿੰਦੇ ਹਾਂ। ਇਸ ਤਰ੍ਹਾਂ ਇੱਥੋਂ ਮੋੜ ਕੇ ਸਿਲਾਈ ਲਾ ਦੇਣੀ ਹੈ। ਆ ਦੇਖੋ ਜੀ, ਆਪਣੀ ਸਿਲਾਈ ਲੱਗ ਗਈ। ਹੁਣ ਬਾਂਹ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਬਾਂਹ ਬਣ ਗਈ। ਮੇਰੀ ਵੀਡੀਓ ਵੇਖ ਕੇ ਤੁਸੀਂ ਵੀ ਬਣਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਬਾਂਹ ਬਣਾਉਣ ਦਾ। ਇੱਥੇ ਆਪਣੇ ਟਿੱਚ ਬਟਨ ਲੱਗ ਜਾਣਗੇ ਜੀ, ਇੱਕ ਇੱਧਰਲੀ ਸਾਈਡ ਲੱਗ ਜੂ, ਇੱਕ ਇੱਧਰਲੀ ਸਾਈਡ, ਇਸ ਤਰ੍ਹਾਂ ਬੰਦ ਹੋ ਜੂਗੀ ਜੀ। ਠੀਕ ਆ, ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।